ਸਵਾਗਤ ਹੈ ਬਈ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Madahar Dairy farm ਦੇ ਉੱਪਰ। ਅੱਜ ਆਪਾਂ ਪਿੰਡ ਮਹਿਲ ਖੁਰਦ, ਜ਼ਿਲ੍ਹੇ ਬਰਨਾਲੇ ਦੇ ਵਿੱਚ ਪਹੁੰਚੇ ਹਾਂ। ਬਹੁਤ ਹੀ ਘੱਟ ਰੇਟ ਦੇ ਵਿੱਚ ਕੱਟੀਆਂ ਨੇ ਬਈ, ਮੋਹਰਾ ਨਸਲ ਦੀਆਂ ਕੱਟੀਆਂ ਨੇ। ਥੋੜ੍ਹੀਆਂ ਜਿਹੀਆਂ ਲਿੱਸੀਆਂ ਜ਼ਰੂਰ ਨੇ, ਪਰ ਬਹੁਤ ਵਧੀਆ ਸੀਮਨ ਦੀਆਂ ਨੇ ਬਈ। ਕਿਸੇ ਨੂੰ ਵੀ ਇਹ ਕੱਟੀਆਂ ਪਸੰਦ ਆਉਂਦੀਆਂ ਨੇ, ਬਾਈ ਦਾ ਸਕਰੀਨ ਤੇ ਨੰਬਰ ਹੈ, ਰੇਟ ਵਗੈਰਾ ਦੀ ਜਾਣਕਾਰੀ ਬਾਈ ਤੁਸੀਂ ਫੋਨ ਤੇ ਲੈ ਸਕਦੇ ਹੋ। ਬਾਕੀ ਤੁਹਾਨੂੰ ਇੱਕ ਗੱਲ ਹੋਰ ਦੱਸਦੇ ਹਾਂ ਬਾਈ ਦੀ, ਬਾਈ ਕਿਸੇ ਨੇ ਵੀ ਸਾਰੇ ਪੰਜਾਬ ਦੇ ਵਿੱਚ ਡਿਲੀਵਰੀ ਕਰਵਾਉਣੀ ਆ, ਬਾਈ ਘਰੇ ਪਹੁੰਚ ਤੱਕ ਕਰ ਦਿੰਦਾ। ਕਿਸੇ ਨੂੰ ਵੀ ਇਹ ਕੱਟੀਆਂ ਪਸੰਦ ਆਉਂਦੀਆਂ ਨੇ, ਬਾਈ ਨਾਲ ਫੋਨ ਤੇ ਗੱਲ ਕਰਕੇ ਰੇਟ ਵਗੈਰਾ ਦੀ ਜਾਣਕਾਰੀ ਲੈ ਕੇ ਆਪਦੇ ਇਹ ਕੱਟੀਆਂ ਤੁਸੀਂ ਘਰੇ ਮੰਗਵਾ ਸਕਦੇ ਹੋ। ਤੇ ਵਧੀਆ ਵਧੀਆ ਵੀਡੀਓ ਦੇਖਣ ਵਾਸਤੇ ਆਪਣਾ ਬਾਈ ਚੈਨਲ ਸਬਸਕ੍ਰਾਈਬ ਕਰ ਦਿਓ, ਜਿਹੜੀ ਕਿ ਵੀਡੀਓ ਤੁਹਾਡੇ ਲਈ ਪਹਿਲਾਂ ਨੋਟੀਫਿਕੇਸ਼ਨ ਆ ਜੇ। ਤੇ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਆਪਣੇ ਫੇਸਬੁੱਕ Madahar Dairy farm channel ਨੂੰ ਵੀ ਫੋਲੋ ਕਰੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਦੇ ਰਿਹਾ ਕਰੋ ਬਾਈ। ਜੇ ਕਿਸੇ ਨੇ ਵੀਡੀਓ ਕਰਵਾਉਣੀ ਹੈ, ਆਪਣਾ ਬਾਇਓ ਦੇ ਵਿੱਚ ਨੰਬਰ ਦਿੱਤਾ ਹੋਇਆ ਬਾਈ, ਆਪਣੇ ਨਾਲ ਵੀ ਕੰਟੈਕਟ ਕਰਕੇ ਵੀਡੀਓ ਕਰਵਾ ਸਕਦੇ ਹੋ। ਵਧੀਆ ਵਧੀਆ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਬਾਈ ਸਾਰਿਆਂ ਦਾ।